ਇਹ ਗੱਲ ਨੂੰ ਇਹ ਵਰਕ, ਹਾਂ ਇਹ ਵਰਕਾ ਪਾੜ ਦੇ ਬਾਈ।
ਤੁਸੀਂ ਯਾਰ ਫੰਡਰ ਕਰਕੇ ਲਾਓ ਗੱਲ ਮੁੱਕਦੀ ਗੱਲ। ਠੀਕ ਆ।
ਇਹਨੇ ਲਈ ਆ ਮੁੱਲ, ਮੈਂ ਦਵਾਉਂ ਤੁਹਾਨੂੰ ਅੱਜ ਬੱਕਰੀਆਂ। ਖਰੀ ਖੋਟੀ ਲਿਕੜ ਗਈ ਕੱਲ ਨੂੰ, ਤੁਸੀਂ ਕਹੋਗੇ ਰਾਜੂ ਨੇ ਦਵਾਈ ਇਹਦਾ ਬੇੜਾ ਬਾਈ ਜੀ। ਲੋਕ ਕਹਿਣਗੇ ਕਿਉਂ ਲੈ ਜਾਣਗੇ, ਉਹਨਾਂ ਦੇ ਕਰਮ ਚ ਹੋਈ।
ਗੱਲ ਆਇਆ ਨਾ ਫਿਰ ਜਦੋਂ ਨੰਗਾ ਹੁਣ ਸੌਦਾ ਤੂੰ ਕਰਦੇ ਆ,
ਮੈਂ ਗਾਹਾਂ ਤੁਰ ਜੂ, ਨੰਗੇ ਨੂੰ ਅਗਲਾ ਕੋਈ ਹੋਰ ਚੱਕ ਲੂ ਆ ਕੇ।
ਫਿਰ ਗੱਲ ਤਾਂ ਫਿਰ ਉਹੀ ਆ ਨਾ।
ਵਧੀਆ ਦਲਾਲੀ ਤੋਂ ਬਚੂ, ਸਾਨੂੰ ਕੀ ਹੁੰਦਾ। ਅਗਲੇ ਵਾਸਤੇ ਨੰਗੀ ਤਾਂ ਹੋ ਜੂ, ਕੋਈ ਗਰੀਬ ਆ ਕੇ ਇਹਨੂੰ ਲੈ ਜੂ।
ਐ ਵੀਰੇ ਫਾਰਮ ਦੀ
ਕਰ ਲਿਆ ਨਾ, ਅਸੀਂ ਇਹਨੂੰ ਬਚਾਵਾਂ।
ਗੁੱਸਾ ਕਰਕੇ ਆ।
ਸ਼ਾਬਾਸ਼ ਠੀਕ। ਰਾਮੂ, ਤੂੰ ਵੀਰੇ ਜਾਇਜ਼ ਮੁੱਲ ਮੰਗ ਜੇ ਵੇਚਣੀ ਹੈ, ਥੱਲੇ ਨਹੀਂ ਦੇ ਕੁਛ। ਗੱਬਣ ਤੂੰ ਕਹਿਨੇ।
ਜਾਇਜ਼ ਤਾਂ ਮੇਰੀ ਗੱਲ ਸੁਣਾ, ਸਵੇਰ ਦੇ ਬੜੇ ਬੰਦੇ ਆਏ ਨੇਗੇ, ਕਿਸੇ ਤੋਂ ਅਠਾਈ ਮੰਗਿਆ, ਕਿਸੇ ਤੋਂ ਕੁਛ ਮੰਗਿਆ, ਇਹ ਤਾਂ ਬੋਣੀ ਵਾਲਾ ਕੰਮ ਕਰਿਆ ਹੈਗਾ। ਬਾਈ ਕਹਿੰਦੇ ਵੀ ਰਾਜੂ ਨੂੰ ਮਿਲਾ, ਮੈਨੂੰ ਇਹਨਾਂ ਨੇ ਇਹੀ ਗੱਲ ਆਖੀ। ਤੈਨੂੰ ਮੈਂ ਬਾਜ ਮਰਵਾਈ ਬੰਦੇ ਨੂੰ ਕਹਿ ਕੇ ਸਪੈਸ਼ਲ, ਠੀਕ ਆ। ਇਹ ਕਹਿੰਦੇ ਵੀ ਰਾਜੂ ਨੂੰ ਮਿਲ ਗਿਆ, ਸੌਦਾ ਕਰਨਾ।
ਦੇਖ ਗੱਲ ਹੋਰ
ਜਿੰਨੇ ਦੀ ਬੱਕਰੀ ਆ ਦੇਖ, ਨਾ ਇਹਨਾਂ ਨੂੰ ਮਾਰੀ ਨਾ ਮੈਨੂੰ ਮਾਰੀ, ਮੈਨੂੰ ਰੋਟੀ ਬਣ ਗਈ ਬਈ ਦੇ ਦੂੰਗਾ।
ਸੁਣ ਗੱਲ, ਇਹਨੇ ਬੰਦੇ ਅਣਜਾਣ ਨਵੇਂ ਬੰਦੇ ਨੇ।
ਬੱਕਰੀ ਦੇ ਵਿੱਚ ਕੋਈ ਕਮੀ ਆ ਬਈ, ਅਠੱਤੀ ਇੰਚਾਂ ਵਾਂਗੂ ਬੱਕਰੀ ਹੈਗੀ, ਤੂੰ ਆਪ ਦੇਖ ਲਓ ਯਾਰ ਬੱਕਰੀ, ਠੀਕ ਆ।
ਚਾਰੇ ਤਾਂ ਜੇ ਅਠੱਤੀ ਹੈ ਚਾਹੇ ਵੀਹ ਹੈ, ਤੇ ਅਸੀਂ ਕਿਹੜਾ ਮਿਹਨਤੀ ਕਰੀਏ ਤੇਰੇ ਨਾਲ। ਇਹ ਤਾਂ ਜਮੀ ਰੱਦੀ ਹੈ। ਬਾਕੀ ਤੂੰ ਕਹਿੰਦਾ ਵੀ ਗੱਬਣ ਹੈ, ਤੂੰ ਗੱਬਣ ਦੀ ਗਾਰੰਟੀ ਨਾ ਦੇ
ਗੱਭਣ ਆ ਜੀ, ਦੋ ਮਹੀਨੇ ਦੀ ਗੱਭਣ ਅਗਲੇ ਨੇ ਦੱਸਿਆ ਵੀਰੇ, ਉਹ ਵੀ ਤੁਹਾਨੂੰ ਦੱਸ ਰਿਹਾ, ਸਿੱਧੀ ਗੱਲ ਹੈ।
ਤੇ ਚੱਲ ਅਗਲਾ ਤਾਂ ਸੌ ਕੁਛ ਕਹੂ। ਤੂੰ ਐ ਕਹਿ ਦੇ ਵੀ ਤਾਇਆ ਨਾਲੇ ਤਾਂ ਤੂੰ ਬਚੇਗਾ ਨਾਲੇ ਮੈਂ ਬਚੂੰ।
ਫਿਰ ਮੈਂ ਵੀ ਤਾਂ ਤੈਨੂੰ ਉਹੀ ਗੱਲ ਯਾਰ, ਆਪਾਂ ਗੱਭਣ ਦੀ ਫੁੱਲ ਗਰੰਟੀ ਨਹੀਂ ਵੀਰੇ ਦਿੰਦੇ, ਜਿੰਨਾ ਗੱਭਣ ਦੱਸੀ ਆ ਤੁਸੀਂ ਯਾਰ ਫੰਡਰ ਕਰਕੇ ਲਾਓ ਗੱਲ ਮੁੱਕਦੀ ਗੱਲ।
ਆਪਾਂ ਗਾਰੰਟੀ ਇਹਨਾਂ ਨੂੰ ਦੇ ਨਾ। ਇਹ ਗੱਲ ਨੂੰ ਇਹ ਵਰਕ, ਹਾਂ ਇਹ ਵਰਕਾ ਪਾੜ ਦੇ ਬਾਈ।
ਠੀਕ ਆ।
ਇਹਨੇ ਲਈ ਆ ਮੁੱਲ, ਮੈਂ ਦਵਾਉਂ ਤੁਹਾਨੂੰ ਅੱਜ ਬੱਕਰੀਆਂ। ਖਰੀ ਖੋਟੀ ਲਿਕੜ ਗਈ ਕੱਲ ਨੂੰ, ਤੁਸੀਂ ਕਹੋਗੇ ਰਾਜੂ ਨੇ ਦਵਾਈ ਇਹਦਾ ਬੇੜਾ ਬਾਈ ਜੀ। ਲੋਕ ਕਹਿਣਗੇ
ਕੱਟ ਦੇਣਗੇ।
ਇਹਦੇ ਅੰਦਰ ਬਚੇ ਤੇਰੇ ਧਰੇ ਹੋਏ ਨੇ, ਟੋਬੇ ਦਾ ਗਵਾਹ ਜੱਡੂ ਉਹ ਵੀ ਕਰ, ਫਿਰ ਲੈਣੀ ਵੀ ਨਹੀਂ ਹੁਣ।
ਨਹੀਂ ਨਹੀਂ ਤਾਇਆ,
ਚੱਲ ਆ ਚੱਲ ਯਾਰ, ਅਗਲਾ ਨਵਾਂ ਬੰਦਾ ਥੋੜੀ ਮਰਵਾਉਣਾ ਰਾਮੂ, ਆਪਾਂ ਤਾਂ ਰੋਜ਼ ਦੇ ਆ।
ਕੋਈ ਗੱਲ ਜੇ ਨਵਾਂ ਨਹੀਂ ਮਰਵਾਉਣਾ ਅਸੀਂ ਆਪ ਥੋੜਾ ਮਾਰਨਾ, ਇਕੱਠੀਆਂ ਖਰੀਦੀਆਂ ਹੋਈਆਂ ਨੇ।
ਇੱਕ ਦੋ ਹੋਰ ਲੈ ਕੇ ਦੂੰ ਤੇਰੀਆਂ ਨਾ ਚੋਂ। ਇਹਨੇ ਦਵਾਈ ਉਹ ਐਡਾ ਕੰਜਰ, ਉਹਨੇ ਕਾਹਤੋਂ ਤੈਨੂੰ ਮਾੜੀ ਦਵਾਤੀ। ਮੈਂ ਕੰਜਰ ਨਹੀਂ ਬਣਨਾ, ਇਹ ਗੱਲ ਨੂੰ ਪਹਿਲੇ ਹੀ ਨਿਬੇੜ ਲਓ। ਸੁਣ ਲੈ ਗੱਲ, ਜੇ ਤਾਂ ਹੁੰਦੀ ਤਾਜੀ ਸੂਣ ਵਾਲੀ ਫਿਰ ਤਾਂ ਮੈਂ ਦਿੰਦਾ ਗਾਰੰਟੀ ਵੀ ਲਿਓਟਾ ਬਣਾਈ ਖੜੀ ਐ, ਬੱਚੇ ਨੇ ਇਹਦੇ ਅੰਦਰ ਆ।
ਹਾਂ ਜੀ।
ਇਹਦੀ ਰਾਮੂ ਤੂੰ ਗਾਰੰਟੀ ਨਾ ਦੇ, ਨਾਲੇ ਮੈਂ ਚੋਰ ਨਾਲੇ ਤੂੰ ਚੋਰ।
ਨਹੀਂ ਠੀਕ ਆ
ਬਾਈ ਇਹ ਸੋਨਾ, ਇਹ ਹੈ ਮਿੱਟੀ, ਜਮਾ ਜ਼ੀਰੋ ਫੰਡਰ ਕਰਕੇ ਲਓ। ਕਿਉਂ ਜੀ? ਤੇਰੀ ਕਿਸਮਤ ਦੀ ਗੱਬਣ ਹੋਵੇ ਚਾਹੇ ਦੁਬਾਰੇ ਬਣ ਜੇ, ਫੰਡਰਾਂ ਦੇ ਮੁੱਲ ਤੇ ਪੈਸੇ ਲਾਵਾਂਗੇ ਜੀ। ਕਿਉਂ ਜੀ? ਹੁਣ ਤੂੰ ਤਾਂ ਕਹੇਗਾ ਵੀ ਹਾਂ ਤਾਇਆ ਗੱਬਣ ਹੈ, ਮੈਂ ਨਹੀਂ ਪਰ ਮੰਨਦਾ ਇਹ ਗੱਲ ਨੂੰ। ਤੇਰੀਆਂ ਦੋ ਚਾਰ ਬੱਕਰੀਆਂ ਇਹਨਾਂ ਚੋਂ ਦੋ ਚਾਰ ਬੱਕਰੀਆਂ ਕੱਢਾਂਗੇ, ਦੋ ਚਾਰ ਬੱਕਰੀਆਂ ਅਸੀਂ ਕੱਢਾਂਗੇ ਇਹਨਾਂ ਚੋਂ ਵਧੀਆ ਵਧੀਆ।
ਯਾਰ ਤਾਇਆ, ਅਸੀਂ ਵੀ ਗਰੰਟੀ ਉਹ ਬੱਕਰੀ ਦੀ ਫੁੱਲ ਗੱਭਣ ਦੇ ਜਿਹੜੀ ਢਾਈ ਤਿੰਨ ਮਹੀਨਿਆਂ ਦਾ ਗੱਭਣ ਹੋਵੇ, ਠੀਕ ਆ ਨਾ। ਕੋਈ ਗੱਲ ਨਹੀਂ,
ਹਾਂਜੀ, ਇਹਦਾ ਦੱਸੋ, ਸਹੀ ਦੱਸੋ ਮੈਨੂੰ।
ਬਾਤ ਇਹ ਨਹੀਂ ਦੱਸਣਾ।
ਪੱਚੀ ਪੁੱਚੀ ਦੀ ਨਹੀਂ ਹੈਗੀ, ਇੱਕੋ ਹੀ ਮੈਨੂੰ ਵੀ ਇੰਨੇ ਦੇ
ਬਾਤ ਇਹਨੇ ਦੱਸਣਾ, ਬੋਣੀ ਵਾਲੀ ਕੰਮ ਤੂੰ ਕਰੀ, ਬੋਣੀ ਆਪ ਕਰ।
ਮੈਂ ਤਾਂ ਕਹਿੰਦਾ ਤੇਰਾਂ ਹਜ਼ਾਰ ਲੈ ਲੈ।
ਕੋਈ ਨੀ, ਫਿਰ ਤਾਂ ਹੋ ਗਿਆ ਸੌਦਾ।
ਫਿਰ ਪੱਚੀ ਦੀ ਵੀ ਨਹੀਂ ਹੈਗੀ।
ਫਿਰ ਮੈਂ ਤੈਨੂੰ ਕਦੋਂ ਕਹਿੰਦਾ ਤੂੰ ਪੱਚੀ ਦੇ ਵਿੱਚ ਜਿਹਦਾ ਮਾਲ ਆ ਮਾਲ ਵੇਚ।
ਨਵੇਂ ਬੰਦੇ ਨੇ ਭਰੋਸਾ ਕਰਿਆ, ਏਡੀ ਦੂਰੋਂ ਆਇਆ ਰਾਜਸਥਾਨ ਗੰਗਾ ਨਗਰ ਤੋਂ।
ਇਹਦਾ ਵੀਰੇ ਥੋੜੀ ਜਾਂਚ ਲਿੱਸੀ ਹੈਗੀ, ਕਿਤੇ ਬੱਕਰੀ ਪੂਰੀ ਤਿਆਰ।
ਓਏ ਇਹਨੂੰ ਕੁਛ ਨਹੀਂ ਤਾਂ ਐ ਤਾਂ ਆਹ ਬੱਖੀਆਂ ਆਪਣੀਆਂ ਵੀ ਲਿਕੜੇ ਹੁੰਦੀਆਂ ਨੇ, ਤਾਂ ਗੱਲ ਨੂੰ ਛੱਡ ਦੋ। ਬਾਕੀ ਥਾਂ ਥੁਣ ਜੇ ਕਹੇ ਮੈਂ ਚੈੱਕ ਕਰਦਾ ਨਾ।
ਯਾਰ ਫੁੱਲ ਜ਼ਿੰਮੇਵਾਰੀ ਹੈ, ਚਾਹੇ ਧਾਰ ਵੀ ਨਾ ਮਾਰੀ ਬੱਕਰੀ ਥਣਾਂ ਦੀ।
ਫਿਰ ਮੈਨੂੰ ਇੱਕੋ ਹੀ ਦੱਸ ਦੇ ਰਾਮੂ, ਕਿੰਨੇ ਦੇਣੀ ਹੈ ਵੀਰੇ?
ਠੀਕ ਆ ਨਾ? ਬਸ ਇਹ ਨਹੀਂ ਦੱਸਣਾ।
ਨਾ ਨਾ, ਇੱਕੋ ਹੀ ਦੱਸ ਦੇ।
ਤੂੰ ਦੱਸ।
ਮੈਂ ਕੀ, ਮੈਂ ਤਾਂ ਦੱਸਤਾ ਤੇਰਾਂ ਹਜ਼ਾਰ।
ਮੈਂ ਤੈਨੂੰ ਚੌਵੀ ਹਜ਼ਾਰ ਦੀ ਬੱਕਰੀ ਦਊਂਗਾ ਤੈਨੂੰ ਲੈਣੀ।
ਚੌਵੀ।
ਮੁੱਲ ਲਾ ਕੱਚੀਆਂ ਭੋਰਨਾ ਬੱਕਰੀ ਨੂੰ। ਗਾਹਕ ਹੋਰ ਵੀ ਬੱਕਰੀ ਦੇ ਲੱਗੇ ਹੋਏ ਨੇ, ਭੋਰ ਭਰਾਈਆਂ ਨੇ ਤੇ।
ਮੈਂ ਤਾਂ ਕਹਿੰਦਾ ਲੱਗੇ ਹੋਏ ਨੇ, ਉਹ ਲੈ ਜਾਣਗੇ ਉਹਨਾਂ ਦੇ ਕਰਮ ਚ ਹੋਈ।
ਗੱਲ ਆਇਆ ਨਾ ਫਿਰ ਜਦੋਂ ਨੰਗਾ ਹੁਣ ਸੌਦਾ ਤੂੰ ਕਰਦੇ ਆ,
ਮੈਂ ਗਾਹਾਂ ਤੁਰ ਜੂ, ਨੰਗੇ ਨੂੰ ਅਗਲਾ ਕੋਈ ਹੋਰ ਚੱਕ ਲੂ ਆ ਕੇ।
ਫਿਰ ਗੱਲ ਤਾਂ ਫਿਰ ਉਹੀ ਆ ਨਾ।
ਵਧੀਆ ਦਲਾਲੀ ਤੋਂ ਬਚੂ, ਸਾਨੂੰ ਕੀ ਹੁੰਦਾ ਹੈ? ਅਗਲੇ ਵਾਸਤੇ ਨੰਗੀ ਤਾਂ ਹੋ ਜੂ, ਕੋਈ ਗਰੀਬ ਆ ਕੇ ਇਹਨੂੰ ਲੈ ਜੂ।
ਐਂ ਵੀਰੇ ਫਾਰਮ ਦੀ ਬੱਕਰੀ ਤੇ ਮੈਂ ਨਹੀਂ ਵੀ ਜਾ ਕੇ ਨੇ ਜੀ ਜੂ ਨਹੀਂ ਲਾਣਾ, ਸਾਰੀ ਫਾਰਮ ਵਾਲੀਆਂ ਬੱਕਰੀਆਂ ਨੀਰਾ ਨੂਰਾ ਕੁਛ ਮਰਜੀ ਪਾਈ ਜਾਈਂ ਕਿੱਲਾ ਸੁੱਕਾ ਨੂੰ ਸਭ ਖਾਣਗੀਆਂ।
ਓਏ ਅੱਜ ਕੱਲ ਤਾਂ ਸਾਰੀ ਫਾਰਮ ਦੇ ਆ, ਬਿਨਾ ਫਾਰਮ ਦਾ ਕੋਈ ਵੀ ਨਹੀਂ।
ਠੀਕ ਆ
ਤੂੰ ਵੀ ਫਾਰਮੀ, ਮੈਂ ਵੀ ਫਾਰਮੀ। ਹਾਂ, ਉਰੇ ਅਸਲੀ ਕੋਈ ਨਹੀਂ, ਫਾਰਮੀ ਹੋ ਰਿਹਾ ਹੁਣ ਤਾਂ। ਰੋਟੀ ਵੀ ਫਾਰਮੀ ਓ ਖਾਂਦੇ ਆ। ਦੱਸ ਕਿੱਥੇ ਦੇਸੀ ਕਣਕ ਹੁਣ? ਬੋਲਾ ਨਾ, ਇਹ ਗੱਲਾਂ ਤਾਂ ਕਰੇ ਨਾ ਤੂੰ।
ਬਾ ਬੋਲ।
ਲੈ ਐਂ ਕਰ, ਪੰਦਰਾਂ ਹਜ਼ਾਰ ਦੀ ਦਿੰਨੇ, ਸਾਢੇ ਪੰਦਰਾਂ ਦੀ ਦਿੰਨੇ, ਸੋਲਾਂ ਦੀ ਦਿੰਨੇ।
ਨਹੀਂ ਖਾਂਦੀ ਬਾਰ। ਕੱਚੀਆਂ ਗੱਲਾਂ ਨਾ ਕਰ, ਪੱਕਾ ਮੁੱਲ ਪਹਿਲਾਂ ਪੱਕਾ ਮੁੱਲ ਲਾ ਬੱਕਰੀ ਦੇ।
ਫਿਰ ਪੱਕਾ ਹੀ ਆ ਹੁਣ, ਹੋਰ ਕੀ ਕਰਾਂ ਪੱਕਾ?
ਠੀਕ ਆ, ਤੇਈ ਹਜ਼ਾਰ ਦੀ ਬੱਕਰੀ ਲਿਆ ਨਾ।
ਹੁਣ ਤੂੰ ਬੱਕਰੀ ਦੇਣੀ ਐ?
ਬਾਲੇ ਉੱਚੇ ਲੱਗੇ ਹੋਏ ਨੇ।
ਕਰਾਂ ਕੁਛ ਬਾਈ?
ਕਰ ਦੇਖ।
ਲੈ ਇੱਕ ਨਿਸ਼ਾਨੇ 'ਚ ਬੱਕਰੀ ਵੇਚੂ, ਤੇਰੀ ਮਰਜ਼ੀ ਐ, ਦੇਣੀ ਐ ਦੇਈ, ਗਾਹਕ ਭਜਾਉਣ ਵਾਲੀ ਗੱਲ ਤਾਂ ਮੈਂ ਕਰਦਾ ਨਹੀਂ।
ਕੋਈ ਨੀ ਫਿਰ ਜੇ ਮੈਨੂੰ ਵੀ ਯਾਰ ਬੋਣੀ ਮੇਰੀ ਸਹੀ ਹੁੰਦੀ ਰੋਟੀ ਬਣਦੀ ਹੋਈ ਦੇ ਦੂੰਗਾ। ਮੈਂ ਵੀ ਵੇਚਣੀ ਐ ਇੰਨੀ ਦੂਰੋਂ।
ਫੰਡਰ ਹੈ, ਪਤਾ ਨਹੀਂ ਗੱਬਣ ਹੈ ਅੱਜ ਇਹ, ਸਿਉਣਾ ਮਿੱਟੀ ਹੈ। ਗੱਲ ਸੁਣ, ਕਰਦੇ ਆ ਵੀ ਨਿਬੇੜ ਦਿਆਂ। ਮਨਜ਼ੂਰ ਹੋਈ ਤਾਂ ਲਿਓ, ਨਹੀਂ ਮੇਰੀ ਗੱਲ ਤੇ ਤੁਸੀਂ ਵੀ ਨਾ ਲਿਓ। ਮਹਿੰਗੀ ਲੱਗੇ ਪਰਾਂ ਨੂੰ ਕਹਿੰਦੀ ਰਾਜੂ ਬਾਈ ਲੈਣੀ ਨਹੀਂ, ਮੈਥੋਂ ਡਰਿਓ ਨਾ। ਕਿਉਂ ਵੀ ਕੋਈ ਜ਼ਰੂਰੀ ਨਹੀਂ ਲੈਣੀ, ਇਹ ਦੇਊ ਦੇਵੇ, ਨਹੀਂ ਦੇਣੀ ਨਾ ਦਿਓ, ਤੇ ਭਾਈ ਨੂੰ ਖੜਿਆ ਵੇ। ਆ ਬਾਜ਼ਾਰ ਮੇਲਾ ਲੱਗਿਆ, ਬਾਬੇ ਦੀ ਕਿਰਪਾ ਹੈ, ਹੋਰ ਲੈ ਲਾਂਗੇ। ਕਿਉਂ ਜੀ? ਮੈਨੂੰ ਤਾਂ ਖਰੀਆਂ ਗੱਲਾਂ ਨੇ। ਲੈ ਭਾਈ ਮੁੰਡਿਆ, ਦੇਣੀ ਹੈ ਦੇਈ, ਨਹੀਂ ਦੇਣੀ ਨਾ ਦੇਈ, ਥਾਪੀ ਬਾਈ ਦੀ ਹੈ। ਵਜਾ ਦਿਆਂ?
ਵਜਾ ਦੇ, ਪੱਕੀ ਗੱਲ ਤੇ ਵਜਾਈ, ਕੱਚੀ ਤੇ ਨਾ ਵਜਾਈ।
ਉਹ ਜਾ ਯਾਰ, ਤੈਨੂੰ ਚੰਗੀ ਲੱਗੀ ਦੇ ਦੀ, ਬਸ ਪੱਕੀ ਏ ਐ, ਊਂ ਤੇਰੀ ਮਰਜ਼ੀ ਐ।
ਹਾਂ।
ਪੂਰੀ ਅਠਾਰਾਂ ਹਜ਼ਾਰ ਦੀ ਹੋ ਗਈ, ਚੁੱਪ ਕਰ, ਫਿਰ ਲੈਣੀ ਵੀ ਨਹੀਂ ਹੁਣ।
ਨਹੀਂ ਨਹੀਂ ਤਾਇਆ।
ਚੱਲ ਆ ਚੱਲ ਯਾਰ, ਅਗਲਾ ਨਵਾਂ ਬੰਦਾ ਥੋੜੀ ਮਰਵਾਉਣਾ ਰਾਮੂ, ਆਪਾਂ ਤਾਂ ਰੋਜ਼ ਦੇ ਆ।
ਕੋਈ ਗੱਲ ਜੇ ਨਵਾਂ ਨਹੀਂ ਮਰਵਾਉਣਾ ਤੇ ਆਪ ਥੋੜਾ ਮਾਰਨਾ, ਇਕੱਠੀਆਂ ਖਰੀਦੀਆਂ ਹੋਈਆਂ ਨੇ ਮਾਲ।
ਇੱਕ ਦੋ ਹੋਰ ਲੈ ਕੇ ਦੂੰ ਤੇਰੀਆਂ ਨਾ ਚੋਂ, ਗਾਹਕ ਨੂੰ ਥੋੜੀ ਤੜਕਿਆ ਕਰਦੇ ਨੇ।
ਯਾਰ ਬੱਕਰੀ 'ਚ ਕੋਈ ਕਮੀ ਤਾਂ ਕੱਢ, ਇਹੀ ਤਿਆਰ ਹੁੰਦੀ ਪੰਜਾਹ ਹਜ਼ਾਰ ਦੀ ਬੱਟ ਸੀਗੀ ਬਾਈ।
ਓਏ ਬਾਪੂ ਮੇਰੇ ਸੂਈ ਹੋਈ ਤੇ ਐ ਕਰ, ਛੱਬੀ ਹਜ਼ਾਰ ਦੇ ਸੁੱਧੋ ਬੱਚੇ ਦੇ ਲਿਓਟਾ ਬਣਾ।
ਇਹੀ ਤਿਆਰ ਹੁੰਦੀ ਇਹੀ ਤਿਆਰ ਹੁੰਦੀ ਬੱਟ ਤੈਨੂੰ ਤਾਂ ਪੰਜਾਹ ਹਜ਼ਾਰ ਦੀ ਵੇਚ ਕੇ ਦਿਖਾਉਂਦੇ।
ਤਿਆਰ ਕਰਦੇ ਕਰਦੇ ਬੰਦਾ ਮਰ ਜੂ,
ਠੀਕ ਆ ਨਾ, ਅੱਜ ਦੀ ਘੜੀ ਐਵੇਂ ਹੈਗੀ ਇਹ।
ਤਿਆਰ ਕਰਦੇ ਕਰਦੇ ਬੰਗਾ ਫੁੱਟ ਜਾਣਗੀਆਂ ਉਦੋਂ ਨੂੰ। ਦੇ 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 ਦੇ। ਉਹ ਕਿੱਧਰੋਂ ਬਾਈ?
ਚੱਲੀਏ।
ਚਲੋ।
ਓਏ ਆ ਜਾ ਬਈ, ਮਰ ਜਾ, ਖੜ ਜਾ, ਏਰੀਆ ਨਾ ਟੱਪ, ਮਾੜਾ ਜਿਹਾ ਆ ਜਾ ਮੇਰੀ।
ਟੱਪ ਜਾਂਦੇ, ਕੋਈ ਗੱਲ ਨਹੀਂ।
ਤੂੰ ਇੱਕ ਕੰਮ ਕਰ ਲੈ, ਤੂੰ ਤਾਂ ਖਰ ਤੇਰਾ ਹੱਕ ਬਣਦਾ ਸੀ ਨਵੇਂ ਬੰਦੇ ਨੂੰ।
ਇਹਦਾ ਬਾਈ ਮੋੜ ਨਹੀਂ ਟੱਪਦੇ, ਇਹ ਤਾਂ ਗਈ ਖੜੀ ਹੈਗੀ।
ਜਾਣ ਦੇ ਫਿਰ ਮੇਰੇ ਜੇ ਜਾਂਦੀ ਹੈ, ਇਹ ਲਿਖਿਆ ਹੀ ਕਰਾ ਦੇਣਗੇ ਤੇਰੀ।
ਨਾ, ਲਿਖਾਈ ਤਾਂ ਮੈਂ ਹੀ ਕਰਾ ਦੂੰਗਾ। ਤਾਇਆ ਬੱਕਰੀ ਲੈ ਜਾਣੀ ਤੈਨੇ?
ਹਾਂ।
ਇੱਕੋ ਹੀ ਪੱਕਾ ਹੀ ਰਾਹ ਦਊਂਗਾ ਤੈਨੂੰ।
ਹਾਂ।
ਜੇ ਤੈਨੇ ਲਿਆਣੀ ਫੜ ਕੇ ਜਾਂ ਇੱਕੀ ਹਜ਼ਾਰ ਬੱਕਰੀ ਦਾ ਫੜਾ ਦੇ, ਬੱਕਰੀ ਫੜ ਲਾ ਬਸ।
ਲੈ ਤੈਨੂੰ ਪੱਕਾ ਹੀ ਰਾਹ ਦਊਂਗਾ, ਦੇਣੀ ਹੈ ਤਈ, ਨਹੀਂ ਦੇਣੀ ਨਾ ਦੇਈ, ਊਂ ਤੇਰੀ ਮਰਜ਼ੀ ਹੈ।
ਜੇ ਤੈਨੇ ਲਿਆਣੀ ਹੈ, ਜੇ ਲਿਆਣੀ ਹੋਵੇ ਫੜ। ਠੀਕ।
ਚੱਲ ਪਹਿਲੀ ਵਾਰ ਬੋਣੀ ਆ, ਉਹਨਾਂ ਨੂੰ ਕਿਉਂ ਭਜਾਉਣਾ ਹੈ? ਸਾ
ਬੋਣੀ ਮੈਂ ਵੀ ਤਾਂ ਬੋਣੀ ਹੀ ਕਰਨੀ ਹੈਗੀ।
ਇਹਦਾ ਸੱਤ ਹਲ ਚੱਲਦੇ ਨੇ, ਕਹਿੰਦਾ ਬੋਲਣ ਵਾਲੇ ਦੇ ਬੋਲਣ ਚ ਨਹੀਂ ਦੋਏ ਭਾਈ ਆਉਣ ਦਿੰਦੇ ਇਹ।
ਉਹ ਬੋਲਣ ਚ ਨਹੀਂ ਕੋਈ ਗੱਲ ਲੱਗੇ ਤਾਂ ਸਹੀ ਯਾਰ, ਬੱਕਰੀ ਦੇ ਮੁੱਲ ਦਾ ਲੱਗੇ। ਕੱਟ ਦੇਣਗੇ।
ਮੁੱਲ ਤਾਂ ਲੱਗਿਆ ਹੀ ਖੜਾ, ਫੰਡਰ ਲੱਗੀ ਹੈ ਕਿਹੜਾ।
ਇਹਦੇ ਅੰਦਰ ਬਚੇ ਤੇਰੇ ਧਰੇ ਹੋਏ ਨੇ।
ਰੱਬ ਧਰੂਗਾ, ਅਸੀਂ ਕੌਣ ਹੁੰਦੇ ਆ?
ਟੋਬੇ ਦਾ ਗਵਾਹ ਜੱਡੂ,
ਹਾਂ।
ਉਹ ਵੀ ਆ ਕੇ ਕਹਿੰਦਾ ਪੂਰੀ ਪੁੱਛਾਂ ਕੱਢੂ।
ਪੁੱਛਦਾ ਹੈਗੇ ਪਿੱਛੇ ਤੇਰੇ ਕਿੰਨੀ ਹੈ।
ਹਾਂ, ਪੂਰੀ ਸਾਢੇ ਅਠਾਰਾਂ ਹਜ਼ਾਰ ਦੀ ਬੇਇੱਜ਼ਤੀ ਓਏ। ਚੱਲ ਪਰੇ, ਫੜ ਓਏ, ਫੜ ਯਾਰ, ਚੱਲ ਪਰੇ, ਥਾਪੜੇ ਨਾ ਖਾ ਲਈ।
ਨਹੀਂ ਨਹੀਂ ਤਾਇਆ, ਤਾਇਆ ਨਹੀਂ ਯਾਰ।
ਅਸੀਂ ਉਹੀ ਭੋਗਦੇ ਫਿਰਦੇ ਆ, ਨਵੇਂ ਬੰਦੇ ਨੇ ਫਿਰਦੇ ਬਸ।
ਇਹ ਬੋਣੀ ਕਰੀਏ, ਯਕੀਨ ਮੰਨੇ ਤੁਹਾਡੀ ਗੱਲ।
ਐ ਕਰ, ਇਹਨੂੰ ਤੇਰੇ ਹੱਥ ਨਾਲ ਖੁਸ਼ ਕਰਕੇ ਇੱਧਰ ਮੂੰਹ ਕਰਾ ਕੇ ਝੋਲੀ ਚ ਫੜਾ ਕੰਨ ਵੀਡੀਓ ਬਣਾ ਮੁੰਡੇ ਆਪਣੇ ਮੈਂ ਤੇ ਚੱਕ।
ਠੀਕ ਹੈ ਨਾ? ਲਓ ਜੀ, ਲੈ ਵੀਰੇ। ਹਾਂ, ਕਾ ਕਰੀ ਤੇ ਮਾਰਦਾ ਰੱਬ।
ਰੱਬ ਤੈਨੂੰ ਐ ਕਹਦੇ ਵੀ ਤੈਨੂੰ ਵਾਧਾ ਕਰੇ।
ਉਹ ਮਾਲਕ ਵਾਧਾ ਹੀ ਕਰੂਗਾ
ਧਾਰਾਂ ਮਾਰ ਲੈ ਮੁੰਡੇ, ਗੱਠਾਂ ਗੁੱਠਾਂ ਕੋਈ ਵੀ ਹੋਵੇ ਕੁਛ ਨਹੀਂ ਨਾ ਨਾ।
ਯਾਰ। ਚੱਡੇ ਦੀ ਫੁੱਲ ਜ਼ਿੰਮੇਵਾਰੀ ਆ, ਵੀਡੀਓ ਜਾਂਦੀ ਯਾਰ, ਚੱਡੇ ਦੀ ਫੁੱਲ ਜ਼ਿੰਮੇਵਾਰੀ ਆਪਣੀ, ਹੋਰ ਦੱਸ। ਠੀਕ ਆ ਨਾ? ਚਾਹੇ ਧਾਰ ਵੀ ਨਾ ਮਾਰੀ ਬੱਕਰੀ ਦੇ।
ਕਿਆ ਬਾਤ ਹੈ, ਪੂਣੀ ਵਰਗੀ ਧਾਰ ਆ ਪੂਰੀ ਵਧੀਆ।
ਠੀਕ ਆ ਨਾ?
ਛੱਡੀ ਓਏ, ਛੱਡ ਗਈ ਇਹ ਲੈ। ਠੀਕ ਹੈ ਲੱਕੀ, ਸਹੀ ਹੈ। ਆ ਲੈ ਬਈ, ਕੋਈ ਨੁਕਸ ਨਹੀਂ। ਛੱਡ ਦੇ ਉਰੀ, ਮੇਲਾ ਦੇਖ, ਹੋਰ ਖਰੀਦਾਂਗੇ। ਉਹ ਕੀ ਚੋਰ ਹੈ ਵੀ ਆਪਣੀ ਬੱਕਰੀ ਵੇਚ ਦੂਗਾ। ਹੋਰ ਦੇਖ ਕੋਈ ਇੱਕ ਅੱਧੀ, ਉਹ ਦੇ ਦਾਂਗੇ ਕਿਸੇ ਦੀਆਂ ਦੀ ਇੱਕ ਅੱਧੀ ਹੋਰ ਦੇਖ।
ਆ ਪੱਠ ਤੂੰ ਦੇਖ ਲੈ, ਜੁੜਾ ਹੋਇਆ ਪੱਠ ਦੇ ਮਾਰ ਵੀ ਨਹੀਂ ਹੈਗੀ।
ਜੋੜਾ ਕੰਨ ਕੁੰਨ ਦੀ ਸੁਨੱਖੀ ਐ।
ਫਿਰ ਆਹ ਦੇਖ ਲੈ ਥੋੜੀ ਜਾਨ ਚ ਲੱਸੀ ਹੈ
ਓਏ ਵੀਰੇ, ਤੈਂ ਵਾਧਾ ਕਰਨਾ, ਦੋ ਮੇਮਨੇ ਨੇ ਥੱਲੇ, ਸੁਨੱਖੀ ਮੇਮਨੀ ਐ।
ਬਾਈ।
ਲੈ
ਨਹੀਂ, ਮੈਂ ਤੈਨੂੰ ਦੱਸਾਂ, ਆਪਾਂ ਲੈਣੀ ਕੱਦ ਵਾਲੀ ਬੱਕਰੀ,
ਆਹ ਦੇਖ ਲੈ ਥੋੜੀ ਜਾਨ ਚ ਲੱਸੀ ਹੈ
ਅੱਛਾ
ਮਾੜੀ ਜੀ ਬਹੁਤ।
ਅੱਠ ਹੋਵੇ ਕੱਦ ਵਾਲੀ ਚੰਗੀ।
ਅੱਛਾ,
ਬਰੀਡਰ ਆਪਣੇ ਕੋਲ ਹੈਗਾ ਆਪਦਾ, ਬਹੁਤ ਚੰਗਾ।
ਓਏ ਆਹ ਦੇ ਲੈ, ਲੈ ਆ ਪੱਟ ਤੇ ਪਾ ਦੂੰਗਾ ਮਗਰ ਮੇਮਣੀ ਦੇ, ਜਾਨ ਚ ਥੋੜੀ ਜਿਹੀ ਲੱਸੀ ਆ,
ਆ ਕਿਵੇਂ ਆ ਕਿਵੇਂ ਆ? ਇਹਦੇ ਥਾਂ ਥਾਂ ਦਿਖਾਈ, ਥਾਂ ਦਿਖਾਈ।
ਲੱਸੀ ਵਾਲੀ ਹੈ, ਖਾਤਰ ਵਾਲੀ।
ਜਾਨ ਚ ਲੱਸੀ ਆ ਬਾਈ। ਮਾਰ ਧਾਰਾ ਧੁਰਾ ਮਾਰ ਕੇ ਦੇਖ ਆਹ ਮੇਮਣੀ।
ਖੜਤਾ ਦੰਦ ਕਿਵੇਂ ਦੰਦ?